ਜਦੋਂ ਵੀ ਸਿੱਖਾ ਤੂੰ ਭੁੱਖਿਆਂ ਨੂੰ ਛਕਾਵੇਂਗਾ, ਲੋੜਵੰਦਾਂ ਨੂੰ ਛਕਾਵੇਂਗਾ, ਗਰੀਬਾਂ ਨੂੰ ਛਕਾਵੇਂਗਾ, ਤੇਰੀ ਸੇਵਾ ਪ੍ਰਵਾਨ ਹੋਏਗੀ। ਪਰ ਜਦੋਂ ਇਹ ਕਹਿਣ ਦੀ ਕੋਸ਼ਿਸ਼ ਕਰੇਗਾ ਵੀ ਇਹ ਸੇਠੀ ਸਾਹਿਬ ਦਾ ਲੰਗਰ ਹੈ, ਇਹ ਢਿੱਲੋਂ ਸਾਹਿਬ ਦਾ ਲੰਗਰ ਹੈ, ਉਦੋਂ ਫਿਰ ਇਹ ਚੇਤਾ ਰੱਖਣਾ ਕਿ ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਫਿਰ ਤੂੰ ਭਾਵੇਂ ਤੀਰਥਾਂ ਦੀ ਯਾਤਰਾ ਕਰੇ, ਫਿਰ ਤੂੰ ਭਾਵੇਂ ਦਾਨ ਕਰੇ, ਫਿਰ ਤੂੰ ਭਾਵੇਂ ਵਰਤ ਨੇਮ ਕਰੇ, ਇਹ ਹਾਥੀ ਦੇ ਨਹਾਉਣ ਤੋਂ ਵੱਧ ਕੁਝ ਵੀ ਨਹੀਂ ਹੋਏਗਾ। ਹਾਥੀ ਕੀ ਕਰਦਾ ਹੈ? ਹਾਥੀ ਬਾਰੇ ਇੱਕ ਗੱਲ ਮੰਨੀ ਜਾਂਦੀ ਹੈ, ਇਹ ਜੰਗਲ ਦਾ ਜੀਵ ਨਹੀਂ, ਇਹ ਪਾਣੀ ਦਾ ਜੰਤੂ ਹੈ। ਪਰ ਸਮਾਂ ਪਾ ਕੇ ਪਾਣੀ ਤੋਂ ਬਾਹਰ ਇਹਦੀ ਪਰਵਰਿਸ਼ ਹੋਈ, ਅੱਗੇ ਉਸੇ ਤਰ੍ਹਾਂ ਫਿਰ ਹਾਥੀਆਂ ਦੇ ਪਰਿਵਾਰ ਚੱਲੇ। ਪਰ ਇੱਕ ਗੱਲ ਅੱਜ ਵੀ ਹੈ ਕਿ ਹਾਥੀ ਪਾਣੀ ਵਿੱਚ ਬਹੁਤ ਨਹਾਉਂਦਾ ਹੈ, ਘੰਟਿਆਂ ਬੱਧੀ ਨਹਾਉਂਦਾ ਹੈ, ਡੂੰਘੇ ਪਾਣੀ ਵਿੱਚ ਨਹਾਉਂਦਾ ਹੈ। ਪਰ ਜਦੋਂ ਪਾਣੀ ਤੋਂ ਬਾਹਰ ਨਿਕਲਦਾ ਹੈ ਤੇ ਪਾਣੀ ਦੇ ਕੰਢੇ ਤੋਂ ਗਾਰ ਲੈ ਕੇ, ਚਿੱਕੜ ਲੈ ਕੇ, ਜਿਹਨੂੰ ਆਪ ਜੀ ਕੀਚੜ ਕਹਿੰਦੇ ਹੋ, ਉਹ ਸੁੰਡਾਂ ਭਰ ਭਰ ਕੇ ਆਪਣੇ ਉੱਤੇ ਸੁੱਟ ਲੈਂਦਾ ਹੈ। ਨਹਾਤੇ ਦਾ ਕੀ ਫਾਇਦਾ ਹੋਇਆ? ਮੈਲਾ ਕੁਚੈਲਾ ਤੇ ਉਸ ਤੋਂ ਵੀ ਵੱਧ ਗਿਆ। ਧਰਮੀ ਬੰਦੇ ਦੇ ਬਾਰੇ ਸਤਿਗੁਰਾਂ ਨੇ ਬਾਣੀ 'ਚ ਇਹ ਲਿਖ ਦਿੱਤਾ ਕਿ ਜੇ ਧਰਮ ਦੇ ਕੰਮ ਤੂੰ ਹੰਕਾਰ ਵਾਸਤੇ ਕਰੇਗਾ ਜਾਂ ਕਰਕੇ ਹੰਕਾਰ ਕਰੇਗਾ, ਤੇ ਫਿਰ ਤੇਰੇ ਤੀਰਥ ਇਸ਼ਨਾਨ, ਤੇਰੇ ਦਾਨ, ਤੇਰੇ ਵਰਤ ਹਾਥੀ ਦੇ ਨਹਾਉਣ ਤੋਂ ਵੱਧ ਕੁਝ ਵੀ ਨਹੀਂ। ਉਹ ਵੀ ਨਹਾ ਨੂਹ ਕੇ ਚਿੱਕੜ ਪਾ ਲੈਂਦਾ ਤੇ ਤੂੰ ਵੀ ਕਰ ਕਰਾ ਕੇ ਉੱਤੇ ਆਪਣੇ ਚਿੱਕੜ ਪਾ ਲੈਣਾ ਹੰਕਾਰ ਦਾ। ਮੇਰੀ ਰੋਜ਼ ਬੇਨਤੀ ਹੁੰਦੀ ਹੈ ਕਿ ਲੰਗਰ ਗੁਰੂ ਘਰ ਦੀ ਮਰਿਆਦਾ ਹੈ। ਲੰਗਰ ਲਾਉਣ ਨਾਲ ਕਦੇ ਸਿੱਖ ਕਰਜ਼ਾਈ ਨਹੀਂ ਹੋਏ।
ਲੰਗਰ ਜੀਵਨ ਦੀ ਸਭ ਤੋਂ ਪਹਿਲੀ ਲੋੜ ਹੈ। ਵੇਖੋ, ਇਹ ਗੱਲ ਤੇ ਆਪਾਂ ਮੰਨਦੇ ਹਾਂ ਨਾ ਵੀ ਜਿਉਂਦੇ ਰਹਿਣ ਵਾਸਤੇ ਕੱਪੜਿਆਂ ਤੋਂ ਵੀ ਬਿਨਾਂ, ਕੋਠਿਆਂ ਕਾਰਾਂ ਤੋਂ ਵੀ ਬਿਨਾਂ ਸਭ ਤੋਂ ਪਹਿਲਾਂ ਕੀ ਚਾਹੀਦਾ ਹੈ? ਰੋਟੀ। ਜਿਹੜੀਆਂ ਤਿੰਨ ਬੰਦੇ ਦੀਆਂ ਮੁੱਖ ਲੋੜਾਂ ਮੰਨੀਆਂ ਗਈਆਂ, ਉਹ ਵੀ ਇਹੋ ਹੀ ਨੇ। ਪਹਿਲੀ ਰੋਟੀ ਹੈ, ਦੂਜਾ ਕੱਪੜਾ ਹੈ, ਤੀਜਾ ਮਕਾਨ ਹੈ। ਮਕਾਨ ਪਹਿਲਾਂ ਨਹੀਂ ਹੈ, ਪਹਿਲੀ ਲੋੜ ਬੰਦੇ ਦੀ ਰੋਟੀ ਹੈ। ਗੁਰੂ ਨਾਨਕ ਦੇਵ ਮਹਾਰਾਜ ਨੇ ਆਪ ਲੰਗਰ ਲਾਇਆ। ਗੁਰੂ ਅੰਗਦ ਸਾਹਿਬ ਨੇ ਲੰਗਰ ਵਿੱਚ ਬਹੁਤ ਗੁਣਵੰਤਾ ਭਰੀ। ਗੁਰੂ ਅਮਰਦਾਸ ਨੇ ਤਾਂ ਮਰਿਆਦਾ ਹੀ ਬੰਨ੍ਹ ਦਿੱਤੀ ਵੀ ਪਹਿਲੇ ਪੰਗਤ ਪਾਛੇ ਸੰਗਤ। ਇਹ ਜਿਹੜੀ ਅੱਜ ਦੀ ਸਾਖੀ ਹੈ, ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਭਾਈ ਤੁਸੀਂ ਲੰਗਰ ਲਾਓ। ਲੰਗਰ ਦਾ ਅਰਥ ਹੁੰਦਾ ਹੈ ਵੀ ਕੋਈ ਬੰਦਾ ਭੁੱਖਾ ਨਹੀਂ ਰਹਿਣਾ ਚਾਹੀਦਾ। ਅੱਜ ਵੀ ਤੁਸੀਂ ਵੇਖੋ, ਲੋਕ ਪੰਛੀਆਂ ਨੂੰ ਦਾਣੇ ਪਾਉਂਦੇ ਨੇ, ਕੋਈ ਮਾੜੀ ਗੱਲ ਨਹੀਂ। ਲੋਕ ਪੰਛੀਆਂ ਦੇ ਪੀਣ ਵਾਸਤੇ ਪਾਣੀ ਭਰ ਕੇ ਰੱਖਦੇ ਨੇ, ਉਹ ਵੀ ਠੀਕ ਹੈ। ਲੋਕ ਬੇਜ਼ੁਬਾਨੇ ਜਾਨਵਰਾਂ ਵਾਸਤੇ ਚਾਰਾ ਪਾਉਂਦੇ ਨੇ, ਉਹ ਵੀ ਠੀਕ ਹੈ। ਪਰ ਇਹ ਜ਼ਰੂਰ ਚੇਤਾ ਰੱਖੋ ਕਿ 84 ਲੱਖ ਜੂਨਾਂ ਦੇ ਵਿੱਚੋਂ ਜਿਹੜਾ ਸ਼੍ਰੋਮਣੀ ਹੈ, ਉਹ ਬੰਦਾ ਹੈ। ਬੰਦੇ ਦੀ ਸੇਵਾ ਰੱਬ ਦੀ ਸੇਵਾ ਹੈ। ਸੇਵਾ ਬਾਕੀ ਵੀ ਸੇਵਾ ਨੇ, ਪੰਛੀਆਂ ਦੀ ਕਰੋ, ਪਸ਼ੂਆਂ ਦੀ ਕਰੋ, ਸਭ ਤੋਂ ਉੱਤਮ ਸੇਵਾ ਬੰਦੇ ਦੀ ਹੈ। ਹੁਣ ਬੰਦੇ ਦੀ ਸੇਵਾ ਦੇ ਵਿੱਚ ਉਹਦੀ ਪਹਿਲੀ ਲੋੜ ਜਿਹੜੀ ਹੈ, ਉਹ ਰੋਟੀ ਹੈ। ਸੋ ਮਰਿਆਦਾ ਨੂੰ ਮੁੱਖ ਰੱਖੋ। ਜਦੋਂ ਤੁਸੀਂ ਲੰਗਰ ਦੀ ਸੇਵਾ ਕਰੋਗੇ, ਕੋਈ ਘਾਟਾ ਨਹੀਂ ਹੈ। ਪਰ ਹੁਣ ਜੇ ਜਿਵੇਂ ਆਪਾਂ ਵੇਖਦੇ ਆ, ਜੋੜਾ ਘਰ ਦੇ ਵਿੱਚ ਪੈਟੀਆਂ, ਪੇਸਟਰੀਆਂ, ਬ੍ਰੈਡ ਪਕੌੜੇ, ਪਨੀਰ ਪਕੌੜੇ, ਆਲੂ ਕੁਲਚੇ, ਛੋਲੇ ਭਟੂਰੇ, ਹੁਣ ਇਹ ਲੰਗਰ ਥੋੜਾ ਹੈ ਕੋਈ। ਇੱਕ ਹੱਥ 'ਚ ਜੁੱਤੀ ਫੜੀ ਹੁੰਦੀ ਹੈ, ਦੂਜੇ ਹੱਥ 'ਚ ਡੂਨਾ ਫੜਿਆ ਹੁੰਦਾ ਖਾਣ ਵਾਲਾ। ਕਿੰਨੇ ਕੁ ਭੁੱਖੇ ਆ ਆਪਾਂ? ਜਦੋਂ ਇਦਾਂ ਅਸੀਂ ਕਰਦੇ ਆ ਤੇ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਸਾਡੀ ਆਪਣੀ ਵੀ ਬੇਇੱਜ਼ਤੀ ਹੈ। ਹੁਣ ਕੋਈ ਸਾਡੀ ਫੋਟੋ ਖਿੱਚ ਕੇ ਸਾਡੇ ਪੋਤਰਿਆਂ ਨੂੰ ਵਿਖਾਵੇ ਵੀ ਤੁਹਾਡਾ ਪਿਓ ਇੱਕ ਹੱਥ 'ਚ ਜੁੱਤੀ ਫੜ ਕੇ ਦੂਜੇ ਹੱਥ ਨਾਲ ਪੂੜੀ ਖਾਂਦਾ ਹੁੰਦਾ ਸੀ, ਕਿਹਨੂੰ ਕਿਹਨੂੰ ਦੱਸੋਗੇ ਵੀ ਇਹ ਜੋੜੇ ਘਰ ਦੀ ਫੋਟੋ ਹੈ?
ਗਲਤੀ ਅਸੀਂ ਕੀਤੀ ਨਾ। ਖਾਓ, ਪਰ ਲੰਗਰ 'ਚ ਬਹਿ ਕੇ ਖਾਓ। ਸੇਵਾ ਕਰੋ, ਜੋੜਿਆਂ ਵਿੱਚ ਕਰੋ। ਆ ਹੁਣ ਗੁਰੂ ਹਰਗੋਬਿੰਦ ਸਾਹਿਬ ਦਾ ਗੁਰਪੁਰਬ ਸੀ, ਉਹ ਆ ਗਏ ਜੋੜਾ ਘਰ ਵਾਲੇ ਸਿੰਘ, ਕਹਿੰਦੇ ਜੀ ਅਸੀਂ ਮਿੱਸੇ ਪ੍ਰਸ਼ਾਦੇ, ਲੱਸੀ, ਲੰਗਰ ਲਾ ਲਈਏ? ਮੈਂ ਕਿਹਾ ਨਹੀਂ। ਨਹੀਂ, ਤੁਹਾਨੂੰ ਪੁੱਛਣ ਆਏ ਆ। ਮੈਂ ਕਿਹਾ ਜੇ ਮੈਨੂੰ ਪੁੱਛ ਲਓ ਤੇ ਫੇਰ ਮਰਿਆਦਾ ਹੈ, ਜੇ ਮੈਨੂੰ ਨਾ ਪੁੱਛੋ ਤੇ ਫਿਰ ਗਲਤ ਹੈ। ਤੇ ਫਿਰ ਗੁਰਦੁਆਰੇ ਦੀ ਮਰਿਆਦਾ ਤੇ ਨਾ ਨਾ ਹੋਈ, ਫਿਰ ਤੇ ਮੇਰੀ ਪਰਸਨਲ ਹੋਈ। ਨਹੀਂ, ਮੇਰੀ ਇੱਕੋ ਹੀ ਬੇਨਤੀ ਹੈ ਕਿ ਜੇ ਲੰਗਰ ਜੋੜੇ ਘਰ ਵਿੱਚ ਜਾ ਸਕਦਾ ਹੈ ਤੇ ਜੋੜੇ ਲੰਗਰ ਵਿੱਚ ਕਿਉਂ ਨਹੀਂ ਜਾ ਸਕਦੇ? ਕੰਮ ਨਿਬੇੜੋ ਫਿਰ। ਤੇ ਜੁੱਤੀਆਂ ਪਾ ਕੇ ਲੰਗਰ 'ਚ ਵੀ ਤੁਰਿਆ ਫਿਰਿਆ ਕਰੋ, ਕਿਉਂਕਿ ਲੰਗਰ ਤੇ ਜੁੱਤੀਆਂ 'ਚ ਤੁਰਿਆ ਹੀ ਫਿਰਦਾ ਹੈ। ਵੇਖੋ, ਮੇਰੀ ਸਿੱਧੀ ਸਿੱਧੀ ਬੇਨਤੀ ਹੈ, ਸੇਵਾ ਵੇਲੇ ਸੇਵਾ ਕਰੋ, ਲੰਗਰ ਵੇਲੇ ਲੰਗਰ ਛਕੋ। ਲੰਗਰ ਮਰਿਆਦਾ ਹੈ। ਮੈਂ ਤਾਂ ਰੋਜ਼ ਬੇਨਤੀ ਕਰਦਾ, ਲੰਗਰ ਦੇ ਵਿੱਚ ਹੋ ਸਕਦਾ ਤੁਹਾਡੇ ਘਰ ਕੋਈ ਭੁੱਖਾ ਆ ਕੇ ਕਦੇ ਵੀ ਨਾ ਕਵੇ ਕਿ ਮੈਨੂੰ ਲੰਗਰ ਛਕਾਓ, ਪਰ ਜੇ ਤੁਸੀਂ ਆਪਣੇ ਘਰ ਦਾ ਭਲਾ ਚਾਹੁੰਦੇ ਹੋ ਤੇ ਜਿੱਥੇ ਗੁਰੂ ਦਾ ਲੰਗਰ ਹੈ ਉੱਥੇ ਹਿੱਸਾ ਪਾਇਆ ਕਰੋ। ਇਹਨਾਂ ਨੂੰ ਨਾ ਪਰਚੀਆਂ ਕਟਾਇਓ, ਆ ਜਿਹੜੇ ਛੋਲੇ ਪੂੜੀਆਂ ਵਾਲੇ ਤੇ ਛੋਲੇ ਭਟੂਰਿਆਂ ਵਾਲੇ, ਇਹਨਾਂ ਨੂੰ ਨਹੀਂ ਪਰਚੀ ਕਟਾਉਣੀ। ਇਹਨਾਂ ਚੋਂ ਬਹੁਤਿਆਂ ਦਾ ਤੇ ਮੈਂ ਤੇ ਪਹਿਲਾਂ ਬੋਲਦਾ ਹੁੰਦਾ ਸੀਗਾ, ਪੁੱਛੋ ਕੀ ਕਰਦੇ ਹੋ, ਕਹਿੰਦੇ ਜੀ ਸੇਵਾ। ਬਹੁਤ ਅੱਛੀ ਗੱਲ ਜੀ। ਫਿਰ ਪੁੱਛੋ ਵੀ ਤੁਹਾਡਾ ਕੰਮ ਧੰਦਾ ਕੀ ਹੈ, ਕਹਿੰਦੇ ਕੰਮ ਧੰਦਾ ਵੀ ਇਹੋ ਹੀ ਹੈ। ਪਰ ਰੋਟੀ ਰੋਜੀ ਵੀ ਸੇਵਾ ਹੀ ਹੈ। ਸੇਵਾ ਹੁੰਦੀ ਹੈ ਵੀ ਕੰਮ ਕਰੋ ਤੁਸੀਂ ਕੋਈ ਹੋਰ, ਤੇ ਸੇਵਾ ਕਰੋ ਤੁਸੀਂ ਸੇਵਾ ਵਾਸਤੇ, ਫਿਰ ਤੇ ਹੋਈ ਸੇਵਾ। ਤੇ ਜੇ ਕੰਮ ਧੰਦਾ ਵੀ ਸੇਵਾ ਹੀ ਹੈ, ਫਿਰ ਠੀਕ ਨਹੀਂ ਹੈ। ਗੁਰੂ ਕੇ ਲੰਗਰ ਵਾਸਤੇ ਆਟਾ, ਦਾਲ, ਖੰਡ, ਚਾਹ ਪੱਤੀ, ਦੁੱਧ ਸਭ ਕੁਝ ਲੈ ਕੇ ਆਓ, ਪਕਾਇਆ ਵੀ ਕਰੋ, ਵਰਤਾਇਆ ਵੀ ਕਰੋ, ਭਾਂਡੇ ਧੋਇਆ ਵੀ ਕਰੋ, ਛਕ ਵੀ ਲਿਆ ਕਰੋ, ਛਕਾਇਆ ਵੀ ਕਰੋ, ਪਰ ਜੁੱਤੀਆਂ ਵਿੱਚ ਨਹੀਂ, ਜੋੜਿਆਂ ਵਿੱਚ ਨਹੀਂ, ਸੜਕਾਂ ਤੇ ਜਾ ਕੇ ਨਹੀਂ, ਐਵੇਂ ਬੱਸਾਂ ਦੇ ਅੱਗੇ ਵਾਸ ਖੜੇ ਕਰਕੇ ਨਹੀਂ। ਸਰਕਾਰੀ ਹਸਪੀਟਲ ਚਲੇ ਜਾਓ। ਉਹ ਲੋਕ ਜਿਨ੍ਹਾਂ ਦੇ ਕੋਲ ਮਰੀਜ਼ਾਂ ਵਾਸਤੇ ਦਵਾਈ ਵੀ ਕੋਈ ਨਹੀਂ, ਪਤਾ ਨਹੀਂ ਕਦੋਂ ਦੇ ਬਾਹਰ ਭੁੱਖੇ ਘਾਹ ਤੇ ਬੈਠੇ ਹੋਣਗੇ, ਉਹਨਾਂ ਨੂੰ ਦੱਸੋ ਵੀ ਅਸੀਂ ਬੰਗਲਾ ਸਾਹਿਬ ਤੋਂ ਆਏ ਹਾਂ। ਕਿੰਨੀ ਸ਼ੋਭਾ ਹੋਏਗੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ। ਪਰ ਅਸੀਂ ਤੇ ਆਪਣੀ ਵਡਿਆਈ ਚਾਹੁੰਦੇ ਆ, ਤਾਂ ਚੇਤਾ ਰੱਖਣਾ, ਇਹ ਹਾਥੀ ਦੇ ਨਹਾਉਣ ਤੋਂ ਵੱਧ ਕੁਝ ਨਹੀਂ ਹੈਗਾ। ਜਦੋਂ ਆਪਣੀ ਵਡਿਆਈ ਨਹੀਂ ਕਰੋਗੇ ਤੇ ਇਹ ਹਾਥੀ ਦੇ ਨਹਾਉਣ ਵਾਲੀ ਗੱਲ ਹੈ। ਨਹਾਓਗੇ ਡੂੰਘੇ ਪਾਣੀ ਵਿੱਚ, ਪਰ ਬਾਹਰ ਨਿਕਲਣ ਲੱਗਿਆ ਫਿਰ ਚਿੱਕੜ ਸੁੱਟ ਲੋਗੇ ਉੱਤੇ।